ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ 44 ਪੌੜੀਆਂ ਆਪਣੀਆਂ ਹੋ ਗਈਆਂ ਸਨ। ਪਿਛਲੇ ਭਾਗ ਸਾਰੇ YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ। ਜਾਰਤ ਕਰ ਮੁਲਤਾਨ ਦੀ ਫਿਰ ਕਰਤਾਰਪੁਰੇ ਨੂੰ ਆਇਆ। ਮੁਲਤਾਨ ਦੀ ਯਾਤਰਾ ਦੇ ਵਿੱਚ ਦਿਗ ਵਿਜੇ ਕਰਕੇ ਫਿਰ ਕਰਤਾਰਪੁਰ ਨੂੰ ਬਾਬਾ ਆਇਆ। ਚੜੇ ਸਵਾਈ ਦੇਹ ਦਿਹੀ, ਚੜੇ ਭਾਰਾ ਉਚਾਰਨ ਕਰਨਾ, ਥੱਲੇ ਹਾਹਾ ਲੱਗਾ। ਚੜੇ ਸਵਾਈ ਦੇਹ ਦਿਹੀ, ਕਲਯੁਗ ਨਾਨਕ ਨਾਮ ਧਿਆਇਆ। ਦਿਨੋਂ ਦਿਨ ਕਲਾ ਸਵਾਈ ਹੋਣ ਲੱਗੀ। ਕਲਯੁਗ ਵਿੱਚ ਗੁਰੂ ਨਾਨਕ ਨੇ ਲੋਕਾਂ ਤੋਂ ਨਾਮ ਦਾ ਜਾਪ ਕਰਵਾਇਆ। ਵਿਨ ਨਾਵੈ ਹੋਰ ਮੰਗਣਾ, ਸਿਰ ਦੁੱਖਾਂ ਦੇ ਦੁੱਖ ਸਬਾਇਆ। ਇਸ ਲਈ ਕਿ ਨਾਮ ਤੋਂ ਬਾਝ ਹੋਰ ਸਭਨਾ ਪਦਾਰਥਾਂ ਦੇ ਮੰਗਣ ਵਿਖੇ ਭਾਰੀ ਕਸ਼ਟ ਤੇ ਵਿਪਤਾ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਾਰੇ ਜਗਤ ਵਿਖੇ ਹੁਕਮ ਦਾ ਸਿੱਕਾ ਮਾਰਿਆ ਤੇ ਬਾਬੇ ਨਾਨਕ ਨੇ ਹਉਮੈ ਰੂਪੀ ਮੈਲ ਤੋਂ ਰਹਿਤ ਪੰਥ ਤੋਰਨਾ ਕੀਤਾ। ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਆਪਣੇ ਜਿਉਂਦੇ ਜੀ ਭਾਈ ਲਹਿਣੇ ਨੂੰ ਗੱਦੀਪੁਰ ਬਿਠਾ ਕਰਕੇ ਗੁਰਿਆਈ ਦਾ ਛਤਰ ਸਿਰਪੁਰ ਕਹਿੰਦੇ ਬਿਠਾਉਣਾ ਕੀਤਾ ਹੈ। ਫਿਰ ਛਤਰ ਸਿਰਪੁਰ ਫਿਰਾਇਆ, ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਆਪਣੀ ਜੋਤ ਉਸ ਦੇ ਜੋਤ ਵਿਖੇ ਮਿਲਾ ਕਰਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਮਨ ਨੂੰ ਦੂਜਾ ਰੂਪ ਬਦਲ ਦਿੱਤਾ ਹੈ। ਲੱਖ ਨਾ ਕੋਈ ਸਕਈ ਆਚਰਜੀ ਅਚਰਜ ਦਿਖਾਇਆ। ਇਸ ਭੇਤ ਨੂੰ ਕੋਈ ਜਾਣ ਨਹੀਂ ਸਕਿਆ। ਕਿਉਂ? ਜੋ ਅਚਰਜ ਵਿੱਚ ਅਚਰਜ ਕਹਿੰਦੇ ਦਿਖਾ ਦਿੱਤਾ। ਕਾਇਆ ਪਲਟ ਸਰੂਪ ਬਣਾਇਆ ਕਿ ਸਰੀਰ ਨੂੰ ਪਲਟ ਕੇ ਗੁਰੂ ਅੰਗਦ ਦਾ ਸਰੂਪ ਆਪਣੇ ਵਰਗਾ ਬਣਾ ਦਿੱਤਾ। ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ। ਉਹ ਤਿਲਕ ਉਹ ਛਤਰ ਸਿਰਪੁਰ, ਉਹ ਸੱਚੇ ਸਿੰਘਾਸਨਪੁਰ ਬਿਰਾਜਮਾਨ। ਗੁਰੂ ਨਾਨਕ ਹੁੰਦੀ ਮਿਹਰ ਹੰਦੀ ਮੋਹਰ ਹੱਥ, ਹੰਦੀ ਉਚਾਰਨ ਕਰਨਾ ਮੋਹਰ ਹੱਥ ਗੁਰ ਅੰਗਦ ਦੀ ਦੋਹੀ ਫਿਰਾਈ। ਉਹ ਗੁਰੂ ਨਾਨਕ ਦੇ ਹੱਥ ਦੀ ਛਾਪ ਅਰਥਾਤ ਸ਼ਕਤੀ ਮਿਲੀ। ਗੁਰੂ ਅੰਗਦ ਦੇਵ ਜੀ ਦੀ ਦੋਹੀ ਫਿਰ ਗਈ। ਫਿਰ ਅੱਗੇ ਨੂੰ ਇਹ ਗੁਰੂ ਹੋਏ। ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਰਤਾਰਪੁਰ ਨੂੰ ਛੱਡ ਦਿੱਤਾ ਹੈ ਤੇ ਖਡੂਰ ਸਾਹਿਬ ਨਾਮੇ ਗ੍ਰਾਮ ਵਿਖੇ ਆਪਣੀ ਰੋਸ਼ਨੀ ਕੀਤੀ ਹੈ। ਜੰਮੇ ਪੂਰਬ ਬੀਜਿਆ ਵਿੱਚ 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 ਹੋਰ ਕੂੜੀ ਚਤੁਰਾਈ।
ਪੂਰਬ ਦਾ ਜੋ ਬੀਜ ਬੀਜਿਆ ਉਹ ਮਿਲਦਾ, ਹੋਰ ਵਿੱਚ ਜੀਆਂ ਚਤੁਰਾਈਆਂ ਝੂਠੀਆਂ। ਦਾਸੂ ਤੇ ਦਾਤੂ ਪੁੱਤਰ ਬੈਠੇ ਰਹੇ। ਗੁਰੂ ਅਮਰਦਾਸ ਜੀ ਨੇ ਟਹਿਲੋ ਮਹਿਲ ਪਾ ਲਈ। ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ। ਲਹਿਣੇ ਨੇ ਤਾਂ ਗੁਰੂ ਨਾਨਕ ਜੀ ਤੋਂ ਗੱਦੀ ਪਾਈ, ਹੁਣ ਇਹਨਾਂ ਨੂੰ ਗੁਰੂ ਅਮਰਦਾਸ ਜੀ ਦੇ ਘਰ ਦੇਣੀ ਆਈ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਉਹੀ ਗੁਰਿਆਈ ਦੀ ਗੱਦੀ ਬਖਸ਼ ਦਿੱਤੀ। ਗੁਰ ਬੈਠਾ ਅਮਰ ਸਰੂਪ ਹੋਏ। ਗੁਰਮੁਖ ਪਾਈ ਦਾਤ ਇਲਾਹੀ। ਅਮਰ ਸਰੂਪ ਹੋ ਕੇ ਗੁਰੂ ਅਮਰਦਾਸ ਜੀ ਗੱਦੀ ਪਰ ਬੈਠੇ। ਗੁਰੂ ਅੰਗਦ ਦੇਵ ਜੀ ਦੇ ਦੁਆਰਾ ਈਸ਼ਵਰ ਦੀ ਦਾਤ ਮਿਲੀ। ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਇਹਨਾਂ ਨੇ ਗੋਇੰਦਵਾਲ ਫੇਰ ਆ ਕਰਕੇ ਵਸਾਇਆ, ਵੱਡਾ ਅਚਰਜ ਖੇਲ ਕੀਤਾ ਜੋ ਸਮਝਿਆ ਨਹੀਂ ਸੀ ਜਾਂਦਾ। ਦਾਤ ਜੋਤ ਖਸਮੈ ਵਡਿਆਈ, ਦਾਤ ਤੇ ਜੋਤ ਸਭ ਵਾਹਿਗੁਰੂ ਦੀ ਵਡਿਆਈ ਹੈ, ਜਿਸ ਨੂੰ ਦੇਵੇ ਉਸ ਨੂੰ ਮਿਲਦੀ ਹੈ। ਸੋ ਸੰਗਤ ਜੀ, 46 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭਾਈ ਗੁਰਦਾਸ ਦੀ ਵਾਰਾਂ ਦੀ ਆਪਾਂ ਸੰਥਿਆ ਦੋ ਦੋ ਪੌੜੀਆਂ ਕਰਕੇ ਕਰ ਰਹੇ ਹਾਂ ਤੇ YouTube ਤੇ ਲਾਈਵ ਸੰਥਿਆ ਹੁੰਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਾਤ ਨੂੰ 8:15 ਵਜੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।